ਮੈਂ ਤਰਨਜੀਤ ਸਿੰਘ ਜੀ, ਸੀਨੀਅਰ ਆਪਰੇਟਰ, ਬੜਾ ਪਿੰਡ ਰੋਡ ਗ੍ਰੈਂਡ। ਅਤੇ ਸਵੇਰੇ ਜਦੋਂ ਇੱਥੇ ਸਾਡੇ ਗਾਰਡ ਸਾਹਿਬ ਆਏ ਆ, ਜਦੋਂ ਅੰਦਰ ਆਏ ਆ ਤਾਂ ਪਹਿਲਾਂ ਤਾਂ ਬਾਹਰ ਦਰਵਾਜ਼ਾ ਟੁੱਟਾ ਹੋਇਆ ਸੀਗਾ, ਉਹਨਾਂ ਨੇ ਲੋਕ ਵੀ ਤੋੜ ਕੇ ਗਏ ਸੀ। ਅਤੇ ਅੰਦਰ ਜਦੋਂ ਆਏ ਤਾਂ 16 ਬੈਟਰੀਆਂ ਅਤੇ ਇੱਕ ਜਨਰੇਟਰ ਦੀ ਬੈਟਰੀ ਉਹ ਚੋਰੀ ਹੋਈ ਸੀ ਅਤੇ ਇੱਕ NVR ਜਿਹੜਾ ਕੈਮਰੇ ਵਾਲਾ ਉਹ ਚੋਰੀ ਕਰਕੇ ਚੋਰ ਲੈ ਗਏ ਆ। ਅਤੇ ਹੁਣ ਦਰਖਾਸਤ ਲਿਖਾ ਦਿੱਤੀ ਹੈ ਅਤੇ ਬਣਦੀ ਕਾਰਵਾਈ ਕੀਤੀ ਹੈ।
ਕਿੰਨਾ ਨੁਕਸਾਨ ਹੋਇਆ?
ਅਤੇ 16 ਬੈਟਰੀਆਂ, ਇੱਕ 16 ਜਿਹੜੀਆਂ ਦੂਜੀ ਦੀਆਂ UPS ਦੀਆਂ ਬੈਟਰੀਆਂ ਅਤੇ ਇੱਕ ਜਨਰੇਟਰ ਦੀ।
ਕੀਮਤ ਕਿੰਨੀ ਕੁ?
ਹਾਂਜੀ, ਕੀਮਤ ਇਹ ਇੱਕ DVR ਲੈ ਗਈ।
DVR ਵਗੈਰਾ ਵੀ ਲਗਾਇਆ ਕੋਈ? ਬਾਕੀ ਹੋਰ ਵੀ ਫੋਲਾ ਫਰਾਲੀ ਵਗੈਰਾ ਕੋਈ ਕਿਤੇ?
ਉਹਦਾ ਉਹ ਆਪਣੇ ਡਰੋ ਫਰੋ ਕੇ ਗਏ ਆ ਅਤੇ ਹੋਰ ਤਾਂ ਕੁਛ ਨਹੀਂ।
ਆਪਣੇ ਡਿਸਟ੍ਰਿਕਟ ਦੀ ਗੱਲ ਕਰੀਏ, ਕਿੰਨੇ ਕੁ ਸੇਵਾ ਕੇਂਦਰਾਂ 'ਚ ਹੁਣ ਤੱਕ ਚੋਰੀ ਹੋਏ?
ਹਾਂਜੀ,
ਜਿਵੇਂ ਹੁਣ ਨੂਰਮਹਿਲ ਨਕੋਦਰ ਵੀ ਹੋਈ ਹੈ।
ਮਤਲਬ ਘੱਟੋ ਨਕੋਦਰ ਵੀ ਹੋਈ ਆ, ਆਪਣੇ ਨੂਰਮਹਿਲ ਵੀ ਹੋਈ, ਜੰਡਿਆਲੇ ਹੋਈ ਆ, ਹੋਰ ਕਿਤੇ ਆਪਣੇ ਜਮਸ਼ੇਰ ਵੀ ਹੋਈ ਹੈ। ਬਾਕੀ ਪੰਜ ਕੁ ਸੇਵਾ ਕੇਂਦਰ ਜਲੰਧਰ ਦੇ ਵੀ ਹੋਣੇ, ਘੱਟੋ ਘੱਟ 12 ਕੁ ਤਾਂ ਹੈਗੇ ਹੀ।
ਹੁਣ ਇਹਨੂੰ ਸਾਰਾ ਪ੍ਰੋਸੈਸ ਦੁਬਾਰਾ ਸ਼ੁਰੂ ਹੋਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੁੰਦਾ ਤੁਹਾਡਾ? ਹੁਣ ਸੀਨੀਅਰ ਰਹੂਗੇ ਫਿਰ?
ਉਹ ਸੀਨੀਅਰ ਸਾਹਿਬ ਨੇ 2-4 ਦਿਨ ਤੱਕ ਤਾਂ ਚੱਲ ਪੈਣਾ।
ਉਹਨਾਂ ਦੇ ਹੁਣ ਕੰਮ ਫਿਰ ਇੱਥੇ ਬੰਦ ਰਹੂਗਾ?
ਹਾਂਜੀ ਹਾਂਜੀ,
ਕੰਮ ਬੰਦ ਰਹੂਗਾ ਫਿਰ ਇੱਥੇ ਹੁਣ?
ਕੰਮ ਹੁਣ ਜਦੋਂ ਬੈਟਰੀਆਂ ਆਈਆਂ ਤਾਂ ਕੰਮ ਚੱਲ ਪੈਣਾ ਅਤੇ ਨਾਲ NVR ਆਊਗਾ ਫਿਰ ਹੀ ਚੱਲੂਗਾ।
ਇਹਦਾ ਫਿਰ DVR ਲਿਆ ਜਾਣ ਤੋਂ ਬਾਅਦ ਔਨਲਾਈਨ ਚੱਲਦੇ ਇਹ ਕੈਮਰੇ ਜਾਂ ਕਿੱਦਾਂ?
ਅਤੇ ਔਨਲਾਈਨ ਚੱਲ ਹੁਣ NVR ਕੱਢ ਕੇ ਲੈ ਗਏ ਆ, ਫਿਰ ਰਿਕਾਰਡਿੰਗ ਦਾ ਹੁਣ ਦੇਖਣਾ ਪੈਣਾ। ਇਹ ਰਿਕਾਰਡਿੰਗ ਹੁਣ ਬਾਹਰ ਜੇ ਕੋਈ ਕੈਮਰਾ ਲੱਗਾ ਹੋਇਆ ਤਾਂ ਫਿਰ ਹੀ ਪਤਾ ਲੱਗੇਗਾ।
ਰਾਤ ਨੂੰ ਗਾਰਡ ਨਹੀਂ ਹੁੰਦਾ ਇੱਥੇ?
ਰਾਤ ਨੂੰ ਨਹੀਂ ਗਾਰਡ ਹੁੰਦਾ ਇੱਥੇ ਕੋਈ।